ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri ਸ਼ਹਿਰ 'ਚ। ਤੁਹਾਡੇ ਲਈ ਲੈ ਕੇ ਆ ਗਏ ਹਾਂ। ਇੱਕ ਤਾਂ ਗੱਡੀ ਹੈਗੀ ਆ ਸਾਡੇ ਕੋਲ innova, ਵਧੀਆ ਪੰਜਾਬ ਨੰਬਰ ਆਈ ਆ ਗੱਡੀ, ਉਨੱਤੀ ਜਾਂ ਤੀਹ ਤੱਕ ਪਾਸਿੰਗ ਗੱਡੀ ਦੀ ਹੈਗੀ ਆ, ਏਅਰ ਬੈਗ ਵਾਲਾ ਮਾਡਲ ਆ, ਸਸਤੇ ਰੇਟ ਦੀ ਗੱਡੀ ਆ। ਤੇ ਇੱਕ ਗੱਡੀ ਸਾਡੇ ਕੋਲ Volkswagen ਦੀ ਵੈਂਟੋ ਦੋ ਹਜ਼ਾਰ ਅਠਾਰਾਂ ਬਟੇ ਉੱਨੀ, ਹਾਈਲਾਈਨ ਟੌਪ ਮਾਡਲ ਗੱਡੀ ਆ ਤੇ ਨੰਬਰ ਆ ਪੰਜਾਬ ਦਾ, ਫਸਟ ਓਨਰ ਆ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਵੀ ਪਤਾ ਕਰ ਲਓ। Dhuri car bazar, M K bypass road, opposite T V S agency and smart point, ਸ਼ਹਿਰ ਲੋਕੇਸ਼ਨ ਧੂਰੀ। ਫਸਟ ਕਾਰ ਚੈੱਕ ਕਰੋ, ਇਹ ਗੱਡੀ ਆ ਵੈਂਟੋ ਦੋ ਹਜ਼ਾਰ ਅਠਾਰਾਂ, ਰਜਿਸਟਰਡ ਉੱਨੀ। ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਲਗਭਗ ਗੱਡੀ ਓਰੀਜਨਲ ਵਾਂਗੂ, ਇੱਕ ਅੱਧਾ ਪੀਸ ਪੇਂਟ ਬਣ ਕੇ ਚੱਲੋ, ਪਰ ਗੱਡੀ ਦਾ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਐਕਸੀਡੈਂਟ ਨਹੀਂ। ਕੰਪਨੀ ਦਾ ਅਲਾਏ ਵੀਲ, ਟਾਇਰ ਪੰਜਾਹ ਤੋਂ ਸੱਠ ਪਰਸੈਂਟ। ਚੈੱਕ ਕਰ ਲਓ ਗੱਡੀ ਵਿੱਚੋਂ ਵੀ ਮਾੜੀ ਗੱਡੀ ਦਿਖਾ ਦਿੰਦੇ ਆਪਾਂ, ਬੂਟ ਫਲੋਰ ਦੀ ਵੀ ਗੱਡੀ ਦਿਖਾ ਦਿੰਦੇ ਹਾਂ ਮਾੜੀ ਚੈੱਕ ਵਿੱਚੋਂ ਗੱਡੀ ਕੰਡੀਸ਼ਨ ਚੈੱਕ ਕਰਾ ਦਿਓ। Air bag, audio mounting control button, ਸਭ ਕੁਝ ਗੱਡੀ ਦਾ ਵਰਕ ਕਰਦਾ। ਸੀਟ ਕਵਰ ਲੈਦਰ ਦੇ, ਮਿਊਜ਼ਿਕ ਸਿਸਟਮ ਹੈਗਾ ਗੱਡੀ ਦਾ ਜੋ ਕੰਪਨੀ ਵਾਲਾ ਦਾ। ਤੇ ਡਬਲ ਬਲੋਅਰ ਗੱਡੀ ਡਬਲ ਬਲੋਅਰ ਵਿੱਚ ਆ ਜਾਂਦਾ। ਤੇ ਮਾੜੀ ਜਿਹੀ ਆਪਾਂ ਬੂਟ ਫਲੋਰ ਦੀ ਵੀ ਗੱਡੀ ਚੈੱਕ ਕਰਾ ਦਿੰਦੇ ਆ। ਵਧੀਆ ਕਾਰ ਆ। ਜਿਹੜਾ ਕੋਈ Volkswagen ਦਾ ਵਧੀਆ ਬ੍ਰਾਂਡ ਲੈਣਾ ਚਾਹੁੰਦਾ ਤਾਂ ਉਹਨਾਂ ਵਾਸਤੇ ਇਹ ਬੈਸਟ ਕਾਰ ਆਪਣੇ ਕੋਲ Volkswagen Vento ਆਈ ਆ, ਸੋਹਣੀ ਕਾਰ ਆ। ਡੱਗੀ ਦੀ ਖੋਲ੍ਹ ਕੇ ਕੰਡੀਸ਼ਨ ਆਪਾਂ ਚੈੱਕ ਕਰਾ ਦਿੰਦੇ ਆ ਲੈ ਚੈੱਕ ਕਰੋ। ਨੰਬਰ ਗੱਡੀ ਦਾ ਪੰਜਾਬ ਦਾ। ਲੋਨ ਦੀ ਸੁਵਿਧਾ ਵੀ ਆਪਣੇ ਕੋਲ ਹੈਗੀ ਆ। ਲੋਨ ਆਪਾਂ ਜਿਵੇਂ ਤੁਹਾਨੂੰ ਦੱਸਿਆ ਗੱਡੀ ਤੇ ਤਕਰੀਬਨ ਸਾਢੇ ਚਾਰ ਤੋਂ ਪੰਜ ਲੱਖ ਦਾ ਲੋਨ ਹੋ ਜਾਊਗਾ। ਟਾਇਰ ਟੂਰ ਨਵਾਂ ਬਿਲਕੁਲ ਤੇ ਅਨਯੂਜ਼ ਟਾਇਰ ਆ, ਸੱਠ ਹਜ਼ਾਰ ਚੱਲੀ ਹੋਈ ਕਾਰ ਆ। ਲਓ ਜੀ, ਚੈੱਕ ਕਰੋ। ਅਲਾਈ ਵੀਲ ਕੰਪਨੀ ਵਾਲੇ, ਟਾਇਰ ਪਿਛਲੇ ਨਵੇਂ ਵਰਗੇ ਨੇ, ਮੂਹਰਲੇ ਹੈਗੇ ਨੇ ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ। ਦੋ ਏਅਰ ਬੈਗ ਆਪਾਂ ਨੂੰ ਮਿਲ ਜਾਂਦੇ ਨੇ, ਆਡੀਓ ਮਾਊਂਟਿੰਗ ਕੰਟਰੋਲ ਬਟਨ ਸਭ ਕੁਝ ਗੱਡੀ ਦੇ ਵਰਕ ਕਰਦੇ ਨੇ। ਕੰਡੀਸ਼ਨ ਚੈੱਕ ਕਰ ਲਓ ਬੈਕ ਪੈਸੇਂਜਰ ਸੀਟਾਂ ਤੋਂ ਵੀ। ਡਬਲ ਬਲੋਅਰ ਆਪਾਂ ਨੂੰ ਇਸ ਵੇਰੀਐਂਟ ਵਿੱਚ ਮਿਲ ਜਾਂਦਾ। ਤੇ ਬੋਨਟ ਚੱਕ ਕੇ ਆਪਾਂ ਗੱਡੀ ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਨੰਬਰ ਗੱਡੀ ਦਾ ਪੰਜਾਬ ਦਾ ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਨੰਬਰ ਆ, Volkswagen ਦਾ ਮਾਰਕਾ। ਕੰਡੀਸ਼ਨ ਚੈੱਕ ਕਰ ਲਓ ਗੋਡੇ ਪਿੱਲਰਾਂ ਦੀ। ਲਓ, ਕਿਸੇ ਪਾਸੇ ਉਹ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ, ਇੰਜਨ ਉਂਜਨ ਦੀ ਬਿਲਕੁਲ ਪ੍ਰੋਪਰ ਓਕੇ ਗੱਡੀ ਆ। ਲਓ ਜੀ, ਓਵਰਆਲ ਆਪਾਂ ਕੰਡੀਸ਼ਨ ਤੁਹਾਨੂੰ ਵੈਂਟੋ ਦੀ ਦਿਖਾਤੀ ਆ।
ਤੇ ਗੱਲ ਕਰੀਏ ਗੱਡੀ ਤੇ ਹੁਣ ਆਪਾਂ ਇੱਕ ਰੇਟ ਦੀ, ਗੱਡੀ ਦਾ ਰੇਟ ਆਊ ਵੀਰੇ ਛੇ ਲੱਖ ਪੱਚੀ ਹਜ਼ਾਰ ਰੁਪਏ। ਥੋੜਾ ਥੋੜਾ ਮੋਟਾ ਨੈਗੋਸ਼ੀਏਸ਼ਨ ਹੋਊ, ਜ਼ਿਆਦਾ ਕੁਛ ਇਹਦੇ ਵਿੱਚ ਨੈਗੋਸ਼ੀਏਸ਼ਨ ਹੋਣਾ ਨਹੀਂ। ਸਾਢੇ ਚਾਰ ਤੋਂ ਪੰਜ ਲੱਖ ਦਾ ਲੋਨ ਹੋਣਾ, ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ। ਦੂਜੀ ਕਾਰ ਆਪਣੇ ਕੋਲ ਆ ਗਈ ਆ ਪੰਜਾਬ ਨੰਬਰ innova, ਏਅਰ ਬੈਗਾਂ ਵਾਲੀ, ਦੋ ਏਅਰ ਬੈਗ ਮਿਲ ਜਾਣਗੇ ਆਪਾਂ ਨੂੰ। ਤੀਹ ਤੱਕ ਗੱਡੀ ਦੀ ਮਿਲੂਗੀ ਪਾਸਿੰਗ। ਕੰਡੀਸ਼ਨ ਪੂਰੀ ਸੋਹਣੀ ਆ, ਮਾਡਲ ਦੇ ਹਿਸਾਬ ਨਾਲ ਪੂਰੀ ਸੋਹਣੀ ਕਾਰ ਆ। ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ। ਟਾਇਰ ਤਕਰੀਬਨ ਤੀਹ ਤੋਂ ਚਾਲੀ ਪਰਸੈਂਟ, ਕ੍ਰੋਮ ਦੇ ਹੈਂਡਲ ਇਸ ਵੇਰੀਐਂਟ 'ਚ ਆਪਾਂ ਨੂੰ ਮਿਲ ਜਾਂਦੇ ਨੇ। ਟੱਚ ਸਕਰੀਨ ਗੱਡੀ ਵਿੱਚ ਲੱਗੀ ਹੋਈ ਆ, ਰਿਮੋਟ ਵਾਲੀ ਕੀ ਆ। ਲੋ ਚੈੱਕ ਕਰ ਲਓ ਪਿੱਛੋਂ। ਬੈਕ ਪੈਸੇਂਜਰ ਸੀਟਾਂ ਚੈੱਕ ਕਰ ਲਓ, ਕੈਪਟਨ ਸੀਟਾਂ ਪਿੱਛੇ ਲੱਗੀਆਂ ਹੋਈਆਂ ਨੇ, ਚੈੱਕ ਕਰ ਲਓ। ਸੋਹਣੀ innova ਕਾਰ ਕੋਈ ਲੈਣਾ ਚਾਹੁੰਦਾ ਛੋਟੇ ਬਜਟ ਵਿੱਚ ਤਾਂ ਆਪਣੇ ਕੋਲੇ ਛੋਟੇ ਬਜਟ ਦੀ ਤਾਂ ਵਧੀਆ innova ਕਾਰ ਆਈ ਆ। ਕਿਸੇ ਭਰਾ ਨੇ ਚਲਾਉਣ ਵਾਸਤੇ ਲੈਣੀ ਆ, ਘਰੇਲੂ ਚਲਾਉਣ ਵਾਸਤੇ ਜਾਂ ਕੋਈ ਟੈਕਸੀ ਯੂਜ਼ ਵਾਸਤੇ ਵੀ ਲੈਣੀ ਆ, ਤਾਂ ਛੋਟੇ ਬਜਟ ਵਿੱਚ ਇਸ ਤੋਂ ਵਧੀਆ ਕਾਰ ਤੁਹਾਨੂੰ innova ਮਿਲ ਨਹੀਂ ਸਕਦੀ। ਨੰਬਰ ਗੱਡੀ ਦਾ ਪੰਜਾਬ, ਡੀ ਫੋਗਰ, ਬੈਕ ਵਾਈਪਰ ਗੱਡੀ ਨੂੰ ਲੱਗੇ ਨੇ। ਕਨੈਕਟਰ ਸਾਈਡ ਦੀ ਮਾੜੀ ਜਿਹੀ ਕੰਡੀਸ਼ਨ ਚੈੱਕ ਕਰ ਲਓ ਸਾਰੀ ਪ੍ਰੋਪਰ। ਹਲਕਾ ਫੁਲਕਾ ਸਕ੍ਰੈਚ ਆ, ਕੋਈ ਲੱਗੀ ਵੱਜੀ ਨਹੀਂ ਕਿਸੇ ਪਾਸਿਓਂ ਵੀ, ਗੱਡੀ ਐਕਸੀਡੈਂਟ ਨਹੀਂ। ਫਰੰਟ ਤੇ ਵੀ ਮਾੜੀ ਜਿਹੀ ਆਪਾਂ ਚੈੱਕ ਕਰ ਲਓ ਗੱਡੀ, ਕ੍ਰੋਮ ਦੀ ਪੁੱਟੀ ਪੁੱਟੀ ਸਭ ਲੱਗੀ ਆ। ਤੇ ਗੱਲ ਕਰੀਏ ਗੱਡੀ ਦੇ ਇਹਦੇ ਰੇਟ ਦੀ, ਗੱਡੀ ਦਾ ਰੇਟ ਵੀਰੇ ਦੋ ਲੱਖ ਪਝੱਤਰ ਹਜ਼ਾਰ ਰੁਪਇਆ। ਲੋਨ ਬੈਂਕ ਦਾ ਹੋਣਾ ਨਹੀਂ, ਪ੍ਰਾਈਵੇਟ ਤੁਸੀਂ ਆਪਦੇ ਤੌਰ ਤੇ ਕਰਾਉਣਾ ਚਾਹੁੰਦੇ ਹੋ ਤਾਂ ਲੋਨ ਗੱਡੀ ਦਾ ਤੁਸੀਂ ਕਰਵਾ ਸਕਦੇ ਹੋ। ਦੋ ਲੱਖ ਪਝੱਤਰ ਹਜ਼ਾਰ ਦੀ ਤੁਹਾਨੂੰ ਇਹ ਗੱਡੀ ਮਿਲੂ। ਓਵਰਆਲ ਆਪਾਂ ਦੋਨੇ ਗੱਡੀ ਕੰਡੀਸ਼ਨ ਦਿਖਾਤੀ ਆ, ਜਿਹੜੀ ਕੰਡੀਸ਼ਨ ਆਪਾਂ ਦੱਸੀ ਆ ਪ੍ਰੋਪਰ ਉਹੋ ਜਿਹੀ ਹੀ ਕੰਡੀਸ਼ਨ ਹੋਊਗੀ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਤਾਂ ਸਾਡੇ ਕਮੈਂਟ ਬਾਕਸ ਵਿੱਚ ਆ ਕੇ ਜਾਂ WhatsApp ਤੇ ਤੁਹਾਡੇ ਸਾਡੇ ਮੈਸੇਜ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।